ਆਮ ਆਦਮੀ ਪਾਰਟੀ ਜਿੰਦਾਬਾਦ।
ਅੱਗੇ ਕਰ, ਤੂੰ ਅੱਗੇ ਕਰ। ਇੱਕ ਮਿੰਟ ਰੁਕ ਜਾ। ਚਲੋ।
ਆਮ ਆਦਮੀ ਪਾਰਟੀ ਜਿੱਤ ਗਿਆ ਵੀ ਜਿੱਤ ਗਿਆ, ਜਿੱਤ ਗਿਆ ਵੀ ਜਿੱਤ ਗਿਆ। ਆਮ ਆਦਮੀ ਪਾਰਟੀ।
ਸਭ ਤੋਂ ਅੱਗੇ ਰੱਖਣਾ।
ਸਾਡੇ ਵਿੱਚ ਆਏ ਨੇ ਆਮ ਆਦਮੀ ਪਾਰਟੀ, ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ।
ਆਮ ਆਦਮੀ ਪਾਰਟੀ
ਜਿੰਦਾਬਾਦ।
ਜਿੱਤ ਗਿਆ ਵੀ ਜਿੱਤ ਗਿਆ।
ਵਾਲਾ ਜਿੱਤ ਗਿਆ।
ਜਿੱਤ ਗਿਆ ਵੀ ਜਿੱਤ ਗਿਆ। ਵਾਲਾ ਜਿੱਤ ਗਿਆ, ਜਿੱਤ ਗਿਆ ਵੀ ਜਿੱਤ ਗਿਆ।
ਸਲੋ, ਸਲੋ, ਸਲੋ ਭਾਈ, ਸਲੋ।
ਆਮ ਆਦਮੀ ਪਾਰਟੀ ਓ ਬੋਲੋ ਭਾਈ ਸਾਰੇ, ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਜਿੱਤ ਗਿਆ ਵੀ ਜਿੱਤ ਗਿਆ।
ਜਿੰਦਾਬਾਦ। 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 ਝਾੜੂ ਵਾਲਾ ਜਿੱਤ ਗਿਆ।
ਜਿੱਤ ਗਿਆ ਵੀ ਜਿੱਤ ਗਿਆ।
ਝਾੜੂ ਵਾਲਾ ਜਿੱਤ ਗਿਆ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਡਾਕਟਰ ਚਰਨਜੀਤ ਸਿੰਘ ਜੀ ਡਾਕਟਰ ਚਰਨਜੀਤ ਸਿੰਘ ਜੀ MLA ਭਗਵੰਤ ਮਾਨ ਭਗਵੰਤ ਮਾਨ ਸ੍ਰੀ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਜਿੱਤ ਗਿਆ ਵੀ ਜਿੱਤ ਗਿਆ।
ਜਿੰਦਾਬਾਦ। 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 ਝਾੜੂ ਵਾਲਾ ਜਿੱਤ ਗਿਆ।
ਜਿੱਤ ਗਿਆ ਵੀ ਜਿੱਤ ਗਿਆ।
ਝਾੜੂ ਵਾਲਾ ਜਿੱਤ ਗਿਆ।
ਸਾਰੇ ਵੀਰਾਂ ਨੂੰ ਬੇਨਤੀ ਆ ਕਿ ਇੱਥੇ ਜਿੱਥੇ ਵੀ ਜਗ੍ਹਾ ਮਿਲਦੀ ਰੁਕ ਕੇ ਚੌਂਕ ਦੇ ਵਿੱਚ 2 ਮਿੰਟ ਡਾਕਟਰ ਸਾਹਿਬ ਸੰਬੋਧਨ ਕਰਨਗੇ ਤੇ ਸਾਰੇ ਜੋ ਬੱਚੇ ਵਸਨੀਕ ਆਪਣੇ ਇਹਨਾਂ ਲੱਡੂ ਵੰਡੇ ਜਾਣਗੇ ਜਿੱਤ ਦੀ ਖੁਸ਼ੀ ਦੇ ਵਿੱਚ। ਆਮ ਆਦਮੀ ਪਾਰਟੀ
ਜਿੰਦਾਬਾਦ।
ਓਏ, ਐ ਘੁਮਾ ਲਓ ਬਾਈ, ਐਨੂੰ ਨਿਕਾਲ ਲਓ।
ਆ ਜਾ, ਆ ਜਾ, ਆ ਜਾ। ਡਾਕਟਰ ਸਾਹਿਬ।
ਰਾਉਂਡ ਬਣਾ ਲਓ, ਸਰਕਲ।
ਡਾਕਟਰ ਸਾਹਿਬ ਨੂੰ ਭੇਜੋ ਜੀ ਇੱਧਰ। ਆ ਜਾਓ ਡਾਕਟਰ ਸਾਹਿਬ। ਹੁਣ ਤੁਹਾਡੇ ਸਾਹਮਣੇ ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਜੀ। ਉਹ ਬਾਅਦ ਚ ਬੈਠੋ, 2 ਮਿੰਟ। ਡਾਕਟਰ ਸਾਹਿਬ।
ਡਾਕਟਰ ਸਾਹਿਬ ਧੰਨਵਾਦ ਕਰਨਗੇ।
ਬਾਈ, ਰਸਤਾ ਨਾ ਰੋਕੀ ਯਾਰ, ਸਾਈਡ ਤੇ ਹੋ ਜਾ।
ਸਾਡੇ ਹਲਕਾ ਚਮਕੌਰ ਸਾਹਿਬ ਦੇ ਸਾਰੇ ਨਿਵਾਸੀ, ਆਮ ਆਦਮੀ ਪਾਰਟੀ ਦੇ ਸਾਰੇ ਅਹੁਦੇਦਾਰ ਸਾਹਿਬਾਨ ਤੇ ਵਲੰਟੀਅਰ ਸਾਹਿਬਾਨ, ਸਾਰੇ ਮੇਰੇ ਸਤਿਕਾਰਯੋਗ ਵੀਰ, ਮੇਰੇ ਬਜ਼ੁਰਗ, ਨੌਜਵਾਨ ਸਾਥੀ, ਸਾਰਿਆਂ ਨੂੰ ਬਹੁਤ ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਅਸੀਂ ਇਹ ਜੋ ਜਸ਼ਨ, ਇਹ ਖੁਸ਼ੀ ਮਨਾ ਰਹੇ ਹਾਂ, ਤੇ ਤੁਹਾਡਾ ਸਾਰਿਆਂ ਦਾ, ਪੰਜਾਬ ਵਾਸੀਆਂ ਦਾ ਔਰ ਖਾਸ ਤੌਰ ਤੇ ਲੁਧਿਆਣਾ ਵਾਸੀਆਂ ਦਾ ਅਤੇ ਗੁਜਰਾਤ ਵਾਸੀਆਂ ਦਾ ਧੰਨਵਾਦ ਕਰਨ ਲਈ ਇੱਥੇ ਪਹੁੰਚੇ ਹਾਂ ਔਰ ਤੁਹਾਡੇ ਨਾਲ ਮਿਲ ਕੇ ਖੁਸ਼ੀ ਮਨਾ ਰਹੇ ਹਾਂ, ਕਿਉਂਕਿ ਇੱਕ ਬਹੁਤ ਵੱਡੀ ਜਿਹੜੀ ਜਿੱਤ ਹੈ, ਉਹ ਅੱਜ ਲੁਧਿਆਣਾ ਪੱਛਮੀ 'ਚ ਸਾਡੇ ਸੰਜੀਵ ਅਰੋੜਾ ਜੀ, ਜੋ ਉੱਥੋਂ ਇੱਕ ਬਹੁਤ ਵੱਡੀ ਲੀਡ ਨਾਲ, 10,000 ਤੋਂ ਵੱਧ ਦੀ ਲੀਡ ਨਾਲ ਤੁਸੀਂ ਸਾਰਿਆਂ ਨੇ ਕਾਮਯਾਬ ਕੀਤਾ ਹੈ। ਤੇ ਦੂਸਰਾ ਸਾਡਾ ਗੁਜਰਾਤ 'ਚ ਗੋਪਾਲ ਇਟਾਲੀਆ ਜੀ, ਉਹ ਵੀ ਇੱਕ ਬਹੁਤ ਵੱਡੀ ਲੀਡ ਲੈ ਕੇ ਜਿਹੜੇ ਕਾਮਯਾਬ ਹੋਏ ਨੇ। ਸੋ ਮੈਂ ਸਾਰੇ ਹੀ ਹਲਕਾ ਨਿਵਾਸੀ, ਉੱਥੋਂ ਦੇ ਹਲਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਤੁਹਾਡੇ ਵਿੱਚ ਤੁਹਾਡਾ ਵੀ ਮੈਂ ਅੱਜ ਧੰਨਵਾਦ ਕਰਦਾ, ਕਿਉਂਕਿ ਜਿਹੜੀ ਇਹ ਜਿੱਤ ਹੈ, ਇਹ ਆਮ ਆਦਮੀ ਪਾਰਟੀ ਦੀਆਂ ਜੋ ਨੀਤੀਆਂ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੇ ਅਗਵਾਈ 'ਚ ਪਿਛਲੇ 3 ਸਾਲ ਤੋਂ ਜੋ ਚੱਲ ਰਹੀਆਂ, ਚਾਹੇ ਉਹ 90% ਲੋਕਾਂ ਨੂੰ ਮੁਫਤ ਬਿਜਲੀ ਦੇਣ ਦੀ ਗੱਲ ਹੋਵੇ, ਚਾਹੇ ਕਿਸਾਨਾਂ ਨੂੰ 12-12 ਘੰਟੇ ਤੋਂ ਵੱਧ ਦਿਨ 'ਚ ਬਿਜਲੀ ਦੇਣ ਦੀ ਗੱਲ ਹੋਵੇ, ਚਾਹੇ ਚੰਗੇ ਸਕੂਲ ਬਣਾਉਣ ਦੀ ਗੱਲ ਹੋਵੇ, ਚਾਹੇ ਚੰਗੇ ਹਸਪਤਾਲ ਬਣਾਉਣ ਦੀ ਗੱਲ ਹੋਵੇ, ਚਾਹੇ ਟੋਲ ਪਲਾਜ਼ੇ ਬੰਦ ਕਰਨ ਦੀ ਗੱਲ ਹੋਵੇ, ਪੰਜਾਬ ਵਾਸੀਆਂ ਨੇ ਅੱਜ ਇਹ ਮੋਹਰ ਲਗਾਈ ਹੈ। ਔਰ ਤੁਸੀਂ ਦੇਖਿਆ ਕਿ ਜਿੰਨੀਆਂ ਵੀ ਜਿਮਨੀ ਚੋਣਾਂ ਹੋਈਆਂ ਆ, ਕੁਝ ਮਹੀਨੇ ਪਹਿਲਾਂ 5 ਜਿਮਨੀ ਚੋਣਾਂ ਹੋਈਆਂ ਸੀ, ਜਿਨ੍ਹਾਂ ਚੋਂ ਪੰਜਾਬ ਵਾਸੀਆਂ ਨੇ ਚਾਰਾਂ ਤੇ ਜਿਹੜਾ ਆਮ ਆਦਮੀ ਪਾਰਟੀ ਨੂੰ ਕਾਬਜ਼ ਕੀਤਾ। ਔਰ ਅੱਜ ਜਿਹੜਾ ਆਪੋਜੀਸ਼ਨ ਪਾਰਟੀਆਂ ਵੀ ਇਹੀ ਕਹਿ ਰਹੀਆਂ ਸੀ ਕਿ ਜਿਹੜੀ ਲੁਧਿਆਣੇ ਦੀ ਚੋਣ ਹੈ, ਇੱਕ ਸੈਮੀ ਫਾਈਨਲ ਹੈ, ਔਰ ਅਸੀਂ ਵੀ ਕਿਹਾ ਵੀ ਬਿਲਕੁਲ ਠੀਕ ਹੈ। ਤੇ ਅੱਜ ਪੰਜਾਬ ਵਾਸੀਆਂ ਨੇ ਮੋਹਰ ਲਗਾਤੀ ਕਿ ਜੋ ਪਿਛਲੇ 75 ਸਾਲ 'ਚ ਨਹੀਂ ਹੋਇਆ, ਉਹ ਆਮ ਆਦਮੀ ਪਾਰਟੀ ਨੇ 3 ਸਾਲਾਂ ਦੇ ਅੰਦਰ ਇੱਕ ਇਤਿਹਾਸ ਜਿਹੜਾ ਰਚਤਾ ਹੈ। ਸੋ ਮੈਂ ਧੰਨਵਾਦ ਕਰਦਾ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ, ਜਿਨ੍ਹਾਂ ਨੇ ਲੋਕ ਪੱਖੀ ਜਿਹੜੀਆਂ ਨੀਤੀਆਂ ਬਣਾਈਆਂ।
ਤੇ ਇੱਕ ਵਾਰੀ ਤਾੜੀਆਂ ਜਿਹੜੀਆਂ ਬਣਦੀਆਂ ਸਾਰਿਆਂ ਲਈ, ਸਾਡੇ ਭਗਵੰਤ ਮਾਨ ਜੀ ਲਈ ਤੇ ਸਾਰੇ, ਤੇ ਇੱਕ ਵਾਰੀ ਤੁਹਾਡੇ ਲਈ ਤਾੜੀਆਂ ਸਾਰਿਆਂ ਲਈ ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਬਾਜ਼ਾਰ ਵਾਸੀ ਜਿੰਨੇ ਵੀ ਇੱਥੇ ਖੜੇ ਨੇ, ਕਿ ਆਓ ਸਾਡੀ ਖੁਸ਼ੀ 'ਚ ਆਪਾਂ ਸਾਰੇ ਖੁਸ਼ ਹੋ, ਇਸ ਖੁਸ਼ੀ 'ਚ ਸ਼ਰੀਕ ਹੋਈਏ ਔਰ ਆਪਣੇ ਜਿਹੜੇ ਲੱਡੂ ਵੰਡ ਕੇ ਅਸੀਂ ਇਸ ਖੁਸ਼ੀ 'ਚ ਆਪਣੀ ਹੋਰ ਦੁੱਗਣੀ ਕਰਨੀ ਹੈ। ਸੋ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ।